ਕੋਲੇ ਆ ਜਾ, ਕੋਲੇ ਆ ਜਾ।
ਬਸ ਠੀਕ ਹੈ, ਬੋਲ।
ETT ਦੇ ਸਾਰੇ ਹੀ 5994 ਬੇਰੁਜ਼ਗਾਰ ਅਧਿਆਪਕਾਂ ਨੂੰ ਪਹਿਲਾਂ ਤਾਂ ਮੋਰਚੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਥੀਓ। ਸੋ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 124 ਦਿਨਾਂ ਤੋਂ ਆਪਣਾ ਜਿਹੜਾ ਪੱਕਾ ਮੋਰਚਾ DPI ਦਫ਼ਤਰ ਮੋਹਾਲੀ ਵਿਖੇ ਚੱਲ ਰਿਹਾ ਤੇ ਪਹਿਲਾਂ ਇਸ ਤੋਂ ਜਿਹੜੀ ਬੈਕਲੌਗ ਦੀ ਜਿਹੜੀ ਗੱਲ ਜਦੋਂ ਆਪਾਂ ਕਰਦੇ ਸੀਗੇ ਡਿਪਾਰਟਮੈਂਟ ਦੇ ਵਿੱਚ, ਭਾਵੇਂ ਸਿੱਖਿਆ ਮੰਤਰੀ ਸਾਹਿਬ ਨਾਲ, ਤਾਂ ਉਦੋਂ ਜਦੋਂ ਗੱਲ ਇਹੀ ਤੁਰਦੀ ਸੀ ਕਿ ਜਿਹੜੀਆਂ ਪੋਸਟਾਂ ਨੇ ਅਸੀਂ ਉਹ ਕੈਰੀ ਫਾਰਵਰਡ ਕਰਾਂਗੇ ਜਾਂ ਜਿਹੜੇ ਹੋਰ ਬਾਕੀ ਸਾਥੀ ਨੇ ਜਿਹੜੇ ਇਸ ਵਕਤ ਟੈਟ ਕਲੀਅਰ ਨੇ, ਉਹ ਪੋਸਟਾਂ ਦੀ ਡਿਮਾਂਡ ਕਰ ਰਹੇ ਨੇ, ਅਸੀਂ ਸੋਚਾਂਗੇ ਜੇ ਤੁਹਾਡੇ ਰੂਲ ਹੋਏ ਤਾਂ ਤੁਹਾਨੂੰ ਜਿਹੜੀਆਂ ਪੋਸਟਾਂ ਨੇ ਉਹ ਮਿਲ ਜਾਣਗੀਆਂ, ਜੇ ਰੂਲ ਨਾ ਹੋਏ ਤਾਂ ਅਸੀਂ ਦੇ ਨਹੀਂ ਸਕਦੇ। ਤਾਂ ਉਸ ਵਕਤ ਇਹ ਮੀਟਿੰਗ 14 ਅਗਸਤ ਦੀ ਗੱਲ ਕਰ ਰਹੇ ਹਾਂ ਅਸੀਂ। ਤਾਂ ਉਸ ਵਕਤ ਮੀਟਿੰਗ ਦੇ ਵਿੱਚ ਆਪਾਂ ਨੇ ਜਿਹੜੇ ਆਪਣੇ ਰੂਲ ਨੇ ਜਾਂ ਪੰਜਾਬ ਸਰਕਾਰ ਦਾ ਇਹ ਗਜਟ ਆ ਬੈਕਲੌਗ ਨੂੰ ਲੈ ਕੇ, ਤਾਂ ਆਪਾਂ ਰੂਲ ਉਹਨਾਂ ਨੂੰ ਪੜ੍ਹਾਏ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜਾ 20 ਅਕਤੂਬਰ 2023 ਦੇ ਵਿੱਚ, 24 ਦੇ ਵਿੱਚ, ਤਾਂ ਜਦੋਂ ਅਸੀਂ ਮੋਰਚਾ ਟੈਂਕੀ ਦੇ ਉੱਪਰ ਲੱਗਦਾ ਤੇ ਉਸ ਵਕਤ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ ਵੀ ਜਿਹੜੇ ਜਥੇਬੰਦੀ ਦੇ ਬਹੁਤ ਸਾਰੇ ਜਿਹੜੇ ਆਗੂ ਨੇ ਇਸ ਵਕਤ ਵੀ ਆਪਣੇ ਨਾਲ ਨੇ, ਚਲੋ ਨਾਮ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਆ, ਸਾਰੇ ਵਰਕ ਕਰ ਰਹੇ ਨੇ ਆਪਣੀ ਜੌਬ ਦੇ ਲਈ। ਤਾਂ ਉਹਨਾਂ ਸਾਰੇ ਸਾਥੀਆਂ ਨੇ ਆਪਾਂ ਨੇ ਇਹ ਹੰਭਲਾ ਮਾਰਿਆ ਕਿ ਬੈਕਲੌਗ ਨੂੰ ਕਿਵੇਂ ਪੰਜਾਬ ਸਰਕਾਰ ਦੇ ਇਹ ਗੱਲ ਆਵਾਜ਼ ਕੰਨੀਂ ਜਿਹੜੀ ਪਾਈ ਕਿ ਬੈਕਲੌਗ ਨੂੰ ਸਟੈਂਡ ਕਰਨ ਦੇ ਲਈ ਬਹੁਤ ਸਾਰਾ ਜਿਹੜਾ ਸੰਘਰਸ਼ ਕੀਤਾ, ਬਹੁਤ ਸਮਾਂ ਜਿਹੜਾ ਲੱਗ ਵੀ ਚੁੱਕਿਆ। ਉਹਦੇ ਵਿੱਚ ਇਹ ਆ ਕਿ ਸਾਡੀਆਂ ਵੀ ਜਿਹੜੀ ਕਮੀ ਹੋ ਸਕਦੀ ਹੈ ਤੇ ਕੇਡਰ ਦੀ ਜਿਹੜੀ ਗੈਰ ਹਾਜ਼ਰੀ ਦੀ ਵੀ ਜਿਹੜੀ ਗੱਲ ਆ ਉਹ ਅੱਗੇ ਆਊਗੀ ਜੇ ਆਪਾਂ ਸੰਘਰਸ਼ ਦੀ ਗੱਲ ਕਰੀਏ ਤਾਂ। ਤਾਂ ਹੁਣ ਜਦੋਂ ਆਪਣਾ ਸੰਘਰਸ਼ ਚੱਲ ਰਿਹਾ ਤਾਂ ਪੱਕਾ ਮੋਰਚਾ DPI ਦਫ਼ਤਰ ਮੋਹਾਲੀ ਵਿਖੇ ਮੋਰਚਾ ਜਿਹੜਾ ਚੱਲ ਰਿਹਾ, ਮੋਰਚੇ ਦੇ ਵਿੱਚੋਂ ਤੇ ਉਸ ਤੋਂ ਵਿੱਚ ਮੀਟਿੰਗ ਵੀ ਹੁੰਦੀ ਹੈ ਤੇ ਸਮੇਂ-ਸਮੇਂ ਦੇ ਦੌਰਾਨ ਜਿਹੜੀ ਤੁਹਾਨੂੰ ਆਪਾਂ ਗੱਲਬਾਤ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇਸ ਵਕਤ ਪਹਿਲਾਂ ਵੀ ਤੁਹਾਨੂੰ ਗੱਲ ਦੱਸੀ ਆ ਕਿ ਡਿਫੈਂਸ ਤੇ ਸਪੋਰਟਸ ਦੀ ਜਿਹੜੀ ਫਾਈਲ ਪਾਸ ਹੋਈ ਸੀਗੀ, ਬਹੁਤ ਸਾਰੇ ਆਪਣੇ ਇੱਥੋਂ ਵੀ ਜਿਹੜੇ ਬੇਰੁਜ਼ਗਾਰ ਸਾਥੀ ਸੀਗੇ ਕਹਿ ਰਹੇ ਸੀਗੇ ਕਿ ਨਹੀਂ, ਜਦੋਂ ਕਲੀਅਰ ਹੀ ਨਹੀਂ ਹੋਇਆ ਐਵੇਂ ਕਿਵੇਂ। ਜਿਹੜੀ ਗੱਲ ਅਸੀਂ ਤੁਹਾਨੂੰ ਦੱਸੀ ਸੀਗੀ, ਕੋਈ ਐਵੇਂ ਹਵਾ 'ਚ ਕੋਈ ਗੱਲ ਨਹੀਂ ਕਰਾਂਗੇ, ਜੋ ਗੱਲ ਕਹਾਂਗੇ ਉਹਦਾ ਭਾਵੇਂ ਜਵਾਬ ਸਾਡੇ ਤੋਂ ਕੱਲ੍ਹ ਨੂੰ ਆ ਕੇ ਤੁਸੀਂ ਸਾਡੇ ਤੋਂ ਗੱਲ ਪੁੱਛ ਸਕਦੇ ਹੋ ਵੀ ਇਹ ਗੱਲ ਤੁਸੀਂ ਕਹੀ ਸੀ ਤੇ ਹੋਈ ਤਾਂ ਹੈ ਨਹੀਂ। ਕੋਈ ਆਪਾਂ ਬਿਨਾਂ ਸਿਰ ਪੈਰ ਤੋਂ ਕੋਈ ਗੱਲ ਨਹੀਂ ਕਰਨੀ, ਜੋ ਗੱਲ ਕਹਾਂਗੇ ਕੋਈ ਹਵਾ 'ਚ ਤੀਰ ਨਹੀਂ ਛੱਡਦੇ। ਤਾਂ ਇਸ ਕਰਕੇ ਡਿਫੈਂਸ ਤੇ ਸਪੋਰਟਸ ਵਾਲੀ ਗੱਲ ਕਹੀ ਸੀ ਤੇ ਉਸ ਤੋਂ ਬਾਅਦ ਕਾਫੀ ਲੰਮੇ ਸਮੇਂ ਬਾਅਦ ਜਿਹੜੀ ਆਪਾਂ ਪਰਸੋਨਲ ਵਾਲੀ ਗੱਲ ਕਹੀ ਵੀ ਪਰਸੋਨਲ ਵਾਲੀ ਜਿਹੜੀ ਫਾਈਲ ਉੱਥੇ ਆ ਗਈ ਆ। ਪਰ ਅਜੇ ਇਹ ਗੱਲ ਨਾਲ ਆਪਾਂ ਕਹਿੰਦੇ ਆ, ਪਿਛਲੇ ਲਾਈਵ ਦੇ ਵਿੱਚ ਵੀ ਬੋਲੇ ਆ, ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਨੂੰ ਇਹ ਗੱਲ ਕਹਿੰਦੇ ਹੋਏ ਕੋਈ ਝਿਜਕ ਨਹੀਂ ਕਿ ਤੁਹਾਡੇ ਸਾਹਮਣੇ ਅਸੀਂ ਸੱਚ ਲੈ ਕੇ ਆਈਏ। ਝੂਠ ਆਪਾਂ ਜੇ ਬੋਲਾਂਗੇ ਉਹ ਕੱਲ੍ਹ ਨਾ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਫੜੇ ਹੀ ਜਾਣਾ। ਤਾਂ ਇਸ ਕਰਕੇ ਜਿਹੜੀ ਤਿੰਨੇ ਫਾਈਲਾਂ ਨੇ ਉਹ ਇਸ ਵਕਤ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਉੱਥੇ ਹੀ ਰੁਕੀਆਂ ਹੋਈਆਂ ਨੇ, ਉੱਥੇ ਰੁਕੀਆਂ ਹੋਈਆਂ ਨੇ। ਤੇ ਅਜੇ ਜਿਹੜੇ ਪਿਛਲੇ ਦਿਨ ਨੇ ਦਸੰਬਰ ਮਹੀਨੇ ਦੇ, ਛੁੱਟੀਆਂ ਦੇ ਵਿੱਚ ਉੱਪਰ ਵੀ ਜਿਹੜੇ ਅਧਿਕਾਰੀ ਨੇ, ਉੱਚ ਅਧਿਕਾਰੀ ਨੇ, ਉਹ ਛੁੱਟੀਆਂ ਦੇ ਉੱਪਰ ਨੇ। ਤਾਂ ਇਸ ਕਰਕੇ ਜਿਹੜੀ ਫਾਈਲ ਦੇ ਉੱਪਰ ਅਜੇ ਵਰਕ ਨਹੀਂ ਹੋਇਆ। ਤਾਂ ਇਸ ਕਰਕੇ ਅਸੀਂ ਤੁਹਾਨੂੰ ਵੀ ਅਪੀਲ ਕਰ ਰਹੇ ਹਾਂ ਦਿਨ ਪਰ ਦਿਨ ਕਿ ਤੁਸੀਂ ਜਿਹੜਾ ਮੋਰਚੇ ਦੇ ਉੱਪਰ ਇਕੱਠ ਵਧਾਓ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਛੁੱਟੀਆਂ ਦੇ ਕਾਰਨ ਕਾਫੀ ਭੈਣ ਭਰਾ ਜਿਹੜਾ ਮੋਰਚੇ ਦੇ ਉੱਪਰ ਡਟੇ ਬੈਠੇ ਨੇ ਕੜਾਕੇ ਦੀ ਠੰਡ ਦੇ ਵਿੱਚ। ਉਹਨਾਂ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਤੁਹਾਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਧਰਨੇ ਦੇ ਉੱਪਰ ਜਿਹੜੀ ਆਪਣੀ ਸ਼ਮੂਲੀਅਤ ਉਹ ਵਧਾਓ। ਤੇ ਜਿਵੇਂ ਆਪਾਂ ਨੇ ਪਹਿਲਾਂ ਬੈਕਲੌਗ ਦੀ ਆਵਾਜ਼ ਸਿੱਖਿਆ ਮੰਤਰੀ ਦੇ ਕੰਨ ਦੇ ਵਿੱਚ ਪਾਈ ਆ ਤੇ ਨਾਲ ਹੀ ਜਿਹੜੀ ਆਪਣੀ ਫਾਈਲ ਦਾ ਕੰਮ ਆ ਉਹ ਚਲਵਾਇਆ, ਤੇ ਉਸ ਤੋਂ ਬਾਅਦ ਜਿਹੜੀਆਂ ਤਿੰਨੇ ਫਾਈਲਾਂ ਸੀ ਉਹ ਬਾਕੀ ਅਲੱਗ-ਅਲੱਗ ਵਿਭਾਗਾਂ ਦੇ ਵਿੱਚੋਂ ਪਰਮਿਸ਼ਨ ਦਵਾ ਕੇ ਇੱਥੇ ਲੈ ਕੇ ਆਏ ਆ, ਤੇ ਉਸ ਤੋਂ ਬਾਅਦ ਉਸ ਫਾਈਲ ਨੂੰ ਇੱਥੇ ਵੀ ਲੈ ਕੇ ਆਵਾਂਗੇ ਤੇ ਜੇ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਆ ਆਪਾਂ ਉਹ ਵੀ ਕਰਵਾਵਾਂਗੇ। ਇਹ ਇਕੱਲਾ ਸੋਸ਼ਲ ਮੀਡੀਆ ਤੇ ਆਪਾਂ ਇਹ ਨਹੀਂ, ਸੋਸ਼ਲ ਮੀਡੀਆ ਤੇ ਇਹ ਗੱਲ ਨਹੀਂ ਰੱਖ ਰਹੇ, ਜਿਹੜੇ ਸਾਥੀ ਆਫਲਾਈਨ ਵੀ ਆਪਾਂ ਨੂੰ ਮਿਲਦੇ ਨੇ ਉਹਨਾਂ ਦੇ ਵਿੱਚ ਵੀ ਇਹ ਗੱਲ ਜਾਂਦੀ ਆ, ਤੇ ਬਾਕੀ ਸਾਰੇ ਸਾਥੀ ਜੇ ਆਪਾਂ ਲਾਈਵ ਦੇ ਮਾਧਿਅਮ ਰਾਹੀਂ ਗੱਲ ਕਰਦੇ ਆ ਉਹਨਾਂ ਨੂੰ ਸੱਚ ਦੱਸਦੇ ਆ। ਹਾਂ, ਇਹ ਗੱਲ ਜ਼ਰੂਰ ਆ ਕਿ ਜਿਹੜੀ ਕਈ ਵਾਰੀ ਕੋਈ ਗੱਲ ਹੁੰਦੀ ਆ ਕਿ ਉਹ ਆਪਾਂ ਜਿਹੜੇ ਚਲੋ ਧਰਨੇ ਤੇ ਸਾਰੇ ਸਾਥੀ ਬੈਠੇ ਨੇ ਉਹਨਾਂ ਤੱਕ ਆਪਾਂ ਗੱਲ ਲੈ ਕੇ ਜਾਂਦੇ ਆ। ਕਾਰਨ ਇਹ ਆ ਕਿ ਬਹੁਤ ਸਾਰੀਆਂ ਗੱਲਾਂ ਐਵੇਂ ਦੀ ਵੀ ਹੁੰਦੀਆਂ ਨੇ, ਉਹਦਾ ਜਿਹੜਾ ਬਖੇੜਾ ਖੜਾ ਹੋ ਜਾਂਦਾ, ਤਾਂ ਕਰਕੇ ਆਪਾਂ ਉਨੀ ਕੁ ਗੱਲ ਆਪਾਂ ਨੇ ਦੇਖੋ ਰੁਜ਼ਗਾਰ ਲੈਣਾ, ਗੱਲਾਂ ਤੋਂ ਕੀ ਹੋ ਜਾਣਾ। ਜੇ ਮੈਨੂੰ ਕੋਈ ਗੱਲ ਪਤਾ ਲੱਗ ਜਾਂਦੀ ਆ ਤਾਂ ਮੈਨੂੰ ਕਿਹੜਾ ਕੋਈ ਅਲੱਗ ਤੋਂ ਤਨਖਾਹ ਮਿਲਣ ਲੱਗ ਜਾਣੀ ਆ, ਜਾਂ ਬਾਵੇ ਨੂੰ, ਜਾਂ ਇੱਧਰ ਭੈਣ ਬੈਠੇ ਨੇ, ਜਾਂ ਜਿਹਨੂੰ ਵੀ ABCD, ਤਾਂ ਉਹਦਾ ਕਿਹੜਾ ਕੋਈ ਅਲੱਗ ਤੋਂ ਆਪਾਂ ਨੂੰ ਕੋਈ ਬੈਨੀਫਿਟ ਹੋ ਜਾਣਾ। ਇਸ ਕਰਕੇ ਜਥੇਬੰਦੀ ਕਮੇਟੀ ਇਹ ਕੰਮ ਕਰ ਰਹੀ ਹੈ ਪਿਛਲੇ ਕਾਫੀ ਲੰਮੇ ਸਮੇਂ ਤੋਂ, ਅਲੱਗ-ਅਲੱਗ ਅਧਿਕਾਰੀਆਂ ਨਾਲ ਮੀਟਿੰਗਾਂ ਵੀ ਹੋ ਰਹੀਆਂ ਨੇ, ਤਾਂ ਉਹਦੇ ਵਿੱਚੋਂ ਮੀਟਿੰਗ ਦੇ ਵਿੱਚੋਂ ਜੋ ਨਿਕਲ ਕੇ ਆਉਂਦਾ ਤੁਹਾਨੂੰ ਦੱਸਦੇ ਹਾਂ। ਤੇ ਪਿਛਲੇ ਦਿਨੀ ਜਿਹੜਾ ਨਾਟ ਜੁਆਇਨਿੰਗ ਦਾ ਵੀ ਜਿਹੜਾ ਪਿਆ ਡਾਟਾ, ਬਹੁਤ ਸਾਰੇ ਸਾਥੀਆਂ ਦੇ ਮੈਸੇਜ ਵੀ ਆਉਂਦੇ ਸੀਗੇ, ਆਉਂਦੇ ਆ ਕਿ ਜਿਹੜਾ ਨਾਟ ਜੁਆਇਨਿੰਗ ਦਾ, ਕਿਉਂਕਿ ਉਹ ਸਾਰੇ ਸਾਥੀ ਆਪਾਂ ਬਿਨਾਂ ਮਤਲਬ ਤੋਂ ਐਵੇਂ ਕ੍ਰੈਡਿਟ ਲਈ ਜਾਈਏ ਇਸ ਗੱਲ ਤੇ। ਹਾਂ, ਅਸੀਂ ਇਹ ਗੱਲ ਠੀਕ ਆ ਕਿ ਨਾਟ ਜੁਆਇਨਿੰਗ ਦੀ ਗੱਲ ਕਰਦੇ ਸੀਗੇ ਕਿ ਉਹਦੇ ਬਰਾਬਰ ਹੀ ਇੱਕ ਬਹੁਤ ਜਿਹੜੇ ਨਾਟ ਜੁਆਇਨਿੰਗ ਦੇ ਸਾਥੀ ਨੇ ਉਹਨਾਂ ਦੇ ਆਪ ਵੀ ਸਾਥੀ ਉਹ ਵਰਕ ਕਰ ਰਹੇ ਸੀਗੇ ਤੇ ਉਹ ਡੇਲੀ, ਚਲੋ ਹਫਤੇ ਬਾਅਦ ਜਾਂ ਉਹ ਇੱਥੇ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਅਧਿਕਾਰੀਆਂ ਨੂੰ ਉਹ ਮਿਲਦੇ ਰਹਿੰਦੇ ਸੀਗੇ।
ਹੁਣ ਅਸੀਂ ਇਸ ਗੱਲ ਦਾ ਕ੍ਰੈਡਿਟ ਲਈ ਜਾਈਏ, ਦੇਖੋ ਸਾਥੀਓ, ਅਸੀਂ ਤੁਹਾਨੂੰ ਇਹ ਅਪਡੇਟ ਦਿੱਤੀ ਆ ਜਾਂ ਇਹ ਗੱਲ ਕੀਤੀ ਆ, ਇਹਦਾ ਕੋਈ ਨਹੀਂ, ਇੱਥੇ ਕੋਈ ਵੀ ਸਾਥੀ ਆ ਕੇ ਅੰਦਰ ਆ ਕੇ ਉਹ ਪੁੱਛ ਸਕਦਾ। ਪਰ ਗੱਲ ਇਹ ਆ ਕਿ ਜਦੋਂ ਜਥੇਬੰਦੀ ਵਰਕ ਕਰਦੀ ਆ, ਜੇ ਜਥੇਬੰਦੀ ਜਾਂਦੀ ਆ, ਜੇ ਜਥੇਬੰਦੀ ਗੱਲ ਕਰਦੀ ਆ ਜਾਂ ਜਥੇਬੰਦੀ ਮੀਟਿੰਗ ਕਰਦੀ ਆ, ਤਾਂ ਉਹਦਾ ਇੱਕ ਪ੍ਰਭਾਵ ਆ ਜਿਹੜਾ ਉਹ ਵੱਖਰਾ ਹੁੰਦਾ। ਪਰ ਅਸੀਂ ਨਾਟ ਜੁਆਇਨਿੰਗ ਵਾਲੇ ਸਾਥੀ ਚਲੋ ਸਾਰੇ ਸੀਗੇ, ਉਹ ਅਲੱਗ-ਅਲੱਗ ਸਮੇਂ ਦੇ ਉੱਪਰ ਜਿਹੜਾ ਆਉਂਦੇ ਵੀ ਰਹੇ ਨੇ, ਮਿਲਦੇ ਵੀ ਰਹੇ ਨੇ, ਤੇ ਸਾਡਾ ਵੀ ਜਿਹੜਾ ਚਲੋ ਚੁਣਿੰਦਾ ਕੁ ਸਾਥੀ ਜਿਹੜਾ ਸਾਡੇ ਇੱਥੇ ਧਰਨੇ ਤੇ ਹੀ ਪਹੁੰਚਦੇ ਰਹੇ ਨੇ ਤੇ ਫੰਡ ਦੇ ਰੂਪ ਦੇ ਵਿੱਚ ਵੀ ਸਹਿਯੋਗ ਕਰਦੇ ਰਹੇ ਆ। ਅਸੀਂ ਉਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ। ਚਲੋ ਤੁਸੀਂ ਵੀ ਸਕੂਲਾਂ ਦੇ ਵਿੱਚ ਪਹੁੰਚੋ ਸਾਥੀਓ, ਤੁਹਾਡਾ ਜਿਹੜਾ ਭਵਿੱਖ ਆ ਉਹ ਰੁਸ਼ਨਾਵੇ ਤੇ ਇਸ ਤੋਂ ਬਾਅਦ ਹੀ ਜਿਹੜਾ ਸਮਾਂ ਉਹ ਬੇਰੁਜ਼ਗਾਰ ਅਧਿਆਪਕਾਂ ਦਾ, ਬੈਕਲੌਗ ਵਾਲਿਆਂ ਦਾ ਸਮਾਂ ਜਿਹੜਾ ਉਹ ਆਵੇ, ਤੁਹਾਡਾ ਭਵਿੱਖ ਵੀ ਜਿਹੜਾ ਰੁਸ਼ਨਾਵੇ ਤੇ ਬੈਕਲੌਗ ਵਾਲੇ ਸਾਥੀਆਂ ਦਾ ਵੀ ਜਿਹੜਾ ਸਮਾਂ ਆਵੇ ਰੁਜ਼ਗਾਰ ਲੈਣ ਦਾ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਮੋਰਚੇ ਦੇ ਉੱਪਰ ਵੱਧ ਤੋਂ ਵੱਧ ਜਿਹੜਾ ਸਹਿਯੋਗ ਕਰੋ। ਤੇ ਇੱਕ ਗੱਲ ਨਾਲ ਹੀ ਆ ਸਾਥੀਓ, ਤੁਹਾਨੂੰ ਪਹਿਲਾਂ ਵੀ ਅਪੀਲ ਕਰਦੇ ਰਹੇ ਹਾਂ ਕਿ ਜਿਹੜਾ ਫੰਡ ਦੇ ਰੂਪ ਦੇ ਵਿੱਚ ਸਾਥ ਜਿਹੜਾ ਦਵੋ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੇਡਰ ਦੀ ਗਿਣਤੀ ਵੱਧ ਗਈ ਸੀ, ਜੇ ਫੰਡ ਤਾਂ ਨਹੀਂ ਆਇਆ ਤਾਂ ਕੱਲ ਵੀ ਕੁਝ ਭੈਣਾਂ ਨੇ ਫੋਨ ਕਰਕੇ ਪਰਸਨਲੀ ਚਲੋ ਫੰਡ ਪਵਾਇਆ, ਕਿਉਂਕਿ ਆਪਾਂ ਨੂੰ ਨਾ ਨਾਲ ਨਾਲ ਅਸੀਂ ਕਮਰੇ ਲੈਂਦੇ ਹੁੰਦੇ ਆ, ਤਾਂ ਪਹਿਲਾਂ ਤਾਂ ਰੈਂਟ ਤੇ ਲੈਂਦੇ ਸੀਗੇ, ਹੁਣ ਵੀ ਕਈ ਵਾਰੀ ਰੈਂਟ ਤੇ ਲੈ ਲੈਂਦੇ ਆ। ਤਾਂ ਉਹਦੇ ਵਿੱਚ ਇਹ ਆ ਗੁਰੂ ਘਰ ਨੂੰ ਚਲੋ ਅਸੀਂ ਆਪਣੀ ਸਾਰੇ ਸ਼ਰਧਾ ਦੇ ਮੁਤਾਬਕ ਆਪਾਂ ਜਥੇਬੰਦੀ ਵੱਲੋਂ ਕੁਛ ਨਾ ਕੁਛ ਐਵੇਂ ਦੀਆਂ ਜਿਹੜੀਆਂ ਡੇਲੀ ਵਰਤੋਂ ਦੇ ਵਿੱਚ ਚੀਜ਼ਾਂ ਆਉਂਦੀਆਂ ਨੇ ਤਾਂ ਆਪਾਂ ਉਹ ਦੇ ਦਿੰਦੇ ਆ। ਤੇ ਇਸ ਕਰਕੇ ਹੁਣ ਉਹ ਸਮਾਨ ਦੇਣਾ ਸੀਗਾ, ਅਲੱਗ-ਅਲੱਗ ਚੀਜ਼ਾਂ ਚਲੋ ਦਿੰਦੇ ਰਹਿੰਦੇ ਆ ਕਿ ਸਮੇਂ-ਸਮੇਂ ਤੇ, ਤਾਂ ਹੁਣ ਉਹ ਸਮਾਨ ਵੀ ਦੇਣਾ ਸੀਗਾ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਿੰਨੇ ਸਾਥੀ ਆਪਣੇ ਵਿੱਤ ਮੁਤਾਬਕ ਜਿਹੜਾ ਤੁਸੀਂ ਸਹਿਯੋਗ ਕਰ ਸਕਦੇ ਹੋ ਫੰਡ ਦੇ ਰੂਪ ਦੇ ਵਿੱਚ, ਜਥੇਬੰਦੀ ਦਾ ਵਾਲਾ ਅਕਾਊਂਟ ਆ ਜਿਹੜਾ ਰਾਜਕੁਮਾਰ ਤੇ ਮਨਦੀਪ ਦੇ ਖਾਤੇ ਦੇ ਵਿੱਚ ਜਿਹੜਾ ਤੁਸੀਂ ਪਾਇਓ। ਤਾਂ ਤਨੋਂ ਮਨੋਂ ਤੁਸੀਂ ਪਹਿਲਾਂ ਵੀ ਸਹਿਯੋਗ ਦਿੰਦੇ ਰਹੇ ਹੋ, ਤੁਸੀਂ ਧਰਨੇ ਤੇ ਪਹੁੰਚੋ, ਜੋ ਕਰੋ, ਕਿਉਂਕਿ ਸਾਨੂੰ ਵੀ ਪਤਾ ਤੁਸੀਂ ਕਿਸ ਤਰੀਕੇ ਦੇ ਨਾਲ ਬੇਰੁਜ਼ਗਾਰ ਦਾ ਸੰਤਾਪ ਜਿਹੜਾ ਹੰਢਾ ਰਹੇ ਹੋ। ਬਹੁਤ ਸਾਰਾ ਆਪਾਂ ਸਾਰੇ ਦਰਮਿਆਨੇ ਘਰਾਂ ਤੋਂ ਹੀ ਆ ਜਿਹੜਿਆਂ ਨੂੰ ਰੁਜ਼ਗਾਰ ਦੀ ਲੋੜ ਆ, ਤਾਂ ਇਸ ਕਰਕੇ ਤੁਸੀਂ ਸਾਨੂੰ ਪਤਾ ਕਿ ਕਿਹੜੇ ਹਾਲਾਤਾਂ 'ਚੋਂ ਲੰਘ ਰਹੇ ਹੋ, ਤਾਂ ਫਿਰ ਵੀ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਤੁਸੀਂ ਜ਼ਰੂਰ ਜਥੇਬੰਦੀ ਦੇ ਅਕਾਊਂਟ ਦੇ ਵਿੱਚ ਜਿਹੜਾ ਗੂਗਲ ਪੇ ਨੰਬਰ ਵੀ ਤੁਹਾਨੂੰ ਦਿੱਤਾ ਹੋਇਆ, ਸਕੈਨਰ ਵੀ ਸ਼ੇਅਰ ਕਰ ਦਾਂਗੇ, ਉਹਦੇ ਦੇ ਉੱਪਰ ਜਿਹੜਾ ਫੰਡ ਵੀ ਪਾਇਓ। ਧੰਨਵਾਦ ਸਾਥੀਓ। ਇਸ ਤੋਂ ਅਗਲੀ ਗੱਲ ਆ ਜਿਹੜੀ ਸਾਥੀ ਅਸ਼ੋਕ ਜੀ ਤੁਹਾਡੇ ਨਾਲ ਸਾਂਝੀ ਕਰਨਗੇ।
ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੈਂਡੇ ਤੁਰਦਿਆਂ ਕੱਢਦਿਆਂ ਜ਼ਿੰਦਗੀ ਦੇ, ਵਕਤ ਬਦਲਦਾ ਰੰਗ ਵਟਾ ਜਾਂਦਾ। ਪੈਂਡੇ ਤੁਰਦਿਆਂ ਕੱਢਦਿਆਂ ਜ਼ਿੰਦਗੀ ਦੇ, ਵਕਤ ਬਦਲਦਾ ਰੰਗ ਵਟਾ ਜਾਂਦਾ। ਪੈਰ ਪੈਰ ਤੇ ਨਵੇਂ ਸਬਕ ਮਿਲਦੇ, ਚੰਗੇ ਮਾੜੇ ਨੂੰ ਪਰਖਣਾ ਆ ਜਾਂਦਾ। ਅਹਿਸਾਸ ਜਜ਼ਬਾਤਾਂ ਦੀ ਤੰਦ ਲੋਕੋ, ਠੇਸ ਲੱਗੇ ਤਾਂ ਚਕਨਾ ਚੂਰ ਹੋ ਜੇ। ਉਦੋਂ ਸੰਭਲਣਾ ਬਾਵਿਆ ਬੜਾ ਔਖਾ, ਜਦੋਂ ਮੂੰਹ ਤੇ ਕਹੇ ਤੁਹਾਨੂੰ ਕੋਈ ਆਪਣਾ ਤੇ ਪਿੱਠ ਪਿੱਛੇ ਤੁਹਾਡੀ ਕੋਈ ਹੋਰ ਹੋ ਜੇ। ਤਾਂ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵੱਲੋਂ ਕਹੀਆਂ ਗਈਆਂ ਗੱਲਾਂ ਦਾ ਜਿਹੜਾ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਵੀ ਜੋ ਗੱਲਾਂ ਅਸੀਂ ਅੱਜ ਇੱਥੇ ਕਰ ਰਹੇ ਹਾਂ, ਜੋ ਅਸੀਂ ਲਾਈਵ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਰਹੇ ਹਾਂ, ਉਹ ਕਿੰਨਾ ਕੁ ਸੱਚ ਹੈ। ਸਮੇਂ ਨੇ ਨਿਤਾਰਾ ਕਰ ਦੇਣਾ ਵੀ ਕੌਣ ਕਿੰਨਾ ਸੱਚ ਬੋਲ ਰਿਹਾ ਸੀ, ਕੌਣ ਕਿੰਨਾ ਝੂਠ ਬੋਲ ਰਿਹਾ। ਤਾਂ ਨੰਬਰਾਂ ਦੀ ਗੇਮ ਨੂੰ ਛੱਡਦੇ ਹੋਏ ਸਾਰਾ ਕੁਝ ਸਮੇਂ ਦੇ ਉੱਤੇ ਛੱਡੀਏ ਤੇ ਆਪਾਂ ਭਰਤੀ ਦੇ ਉੱਤੇ ਫੋਕਸ ਕਰੀਏ, ਕਿਉਂਕਿ ਆਪਣੀ ਲੜਾਈ ਸਰਕਾਰ ਨਾਲ ਰੁਜ਼ਗਾਰ ਦੀ ਲੜਾਈ ਹੈ। ਤਾਂ ਆਓ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਇਕੱਠੇ ਹੋ ਕੇ, ਕਿਉਂਕਿ ਸਰਕਾਰ ਨੇ ਘਰਾਂ ਦੇ ਵਿੱਚ ਬੈਠ ਕੇ ਆਪਾਂ ਨੂੰ ਨੌਕਰੀਆਂ ਨਹੀਂ ਦੇਣੀਆਂ। ਕਿਉਂਕਿ ਦੇਖੋ, ਜਿਹੜੇ ਸਾਥੀ ਨੇ ਸੰਘਰਸ਼ ਵਿੱਚ ਪੈਰ ਪਾਇਆ, ਉਹ ਸੰਘਰਸ਼ ਦੀ ਅਹਿਮੀਅਤ ਨੂੰ ਚੰਗੀ ਤਰ੍ਹਾਂ ਜਾਣਦਾ ਹੈ। 6635 ਵਾਲੇ ਸਾਥੀ ਲਗਾਤਾਰ ਡਿਪਾਰਟਮੈਂਟ ਪਹੁੰਚ ਰਹੇ ਨੇ ਔਰ ਆਪਣਾ ਜਿਹੜਾ ਉਹ ਸਾਥ ਵੀ ਦੇ ਰਹੇ ਨੇ। ਤਾਂ 5994 ਵਾਲੇ ਸਾਥੀ ਵੀ ਦੇ ਰਹੇ ਨੇ ਔਰ ਜਿਹੜੇ ਸਾਥੀ ਪਰ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਰੁਜ਼ਗਾਰ ਤੇ ਆਉਣਾ, ਪਰ ਉਹ ਸਾਥੀ ਹਜੇ ਘਰਾਂ ਦੇ ਵਿੱਚ ਬੈਠੇ ਨੇ। ਵਾਰ-ਵਾਰ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਸਾਥੀਓ ਆਓ, ਤੁਹਾਡੀ ਗਿਣਤੀ ਇੱਥੇ ਦਿਨਾਂ ਨੂੰ ਘੱਟ ਕਰ ਸਕਦੀ ਹੈ। ਓਨੇ ਦਿਨ ਘੱਟ ਲੱਗਣਗੇ ਜਿੰਨੇ ਦਿਨ ਤੁਸੀਂ ਜਿਹੜਾ ਹੈ ਇੱਥੇ ਆਪਦੀ ਸੰਖਿਆ ਜ਼ਿਆਦਾ ਕਰ ਲਓਗੇ। ਤਾਂ ਸਾਥੀਓ, ਅੱਜ ਵੀ ਤੁਹਾਨੂੰ ਯੂਨੀਅਨ ਵੱਲੋਂ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਆਉਣ ਵਾਲੇ ਥੋੜੇ ਹੀ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੀ ਭਰਤੀ ਦੇ ਸੰਬੰਧੀ ਬਹੁਤ ਹੀ ਚੰਗੀਆਂ ਖਬਰਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਪਰ ਅੱਜ ਅਸੀਂ ਤਰੀਕ ਦਾ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਨਹੀਂ ਦੱਸ ਸਕਦੇ, ਕਿਉਂਕਿ ਕਈ ਵਾਰ ਤਰੀਕ ਕੁਝ ਕਾਰਨਾਂ ਕਰਕੇ ਅੱਗੇ ਪਿੱਛੇ ਹੋ ਸਕਦੀ ਹੈ। ਇਸ ਵਾਸਤੇ ਉਹ ਤਰੀਕਾਂ ਜਿਹੜੀਆਂ ਨੇ, ਉਹ ਤਰੀਕਾਂ ਨੂੰ ਅੱਜ ਜਿਹੜਾ ਅਸੀਂ ਸਾਰੇ ਕੇਡਰ ਦੇ ਸਾਹਮਣੇ ਨਹੀਂ ਰੱਖ ਸਕਦੇ ਔਰ ਨਾ ਹੀ ਅਸੀਂ ਕਿਸੇ ਵੀ ਨੋਟੀਫਿਕੇਸ਼ਨ ਦੀ ਕਾਪੀ ਅੱਜ ਤੁਹਾਨੂੰ ਦਿਖਾ ਸਕਦੇ ਹਾਂ।
Paytm पर 40 रुपए प्राप्त हुए।
ਪਰ ਅੱਜ ਅਸੀਂ ਤੁਹਾਨੂੰ ਇਹ ਗੱਲ ਕਹਿ ਸਕਦੇ ਹਾਂ, ਕਹਿ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਆਪਦੀ ਭਰਤੀ ਦੇ ਸੰਬੰਧੀ ਬਹੁਤ ਕੁਝ ਜਿਹੜਾ ਹੈ ਚੰਗਾ ਦੇਖਣ ਨੂੰ ਮਿਲੇਗਾ। ਪਰ ਉਹ ਚੰਗਾ ਕਿਵੇਂ ਹੋਏਗਾ, ਆਪਾਂ ਉਹਨੂੰ ਚੰਗਾ ਕਿਵੇਂ ਕਰਵਾਉਣਾ ਹੈ, ਆਪਾਂ ਆਪਦੀਆਂ 5994 ਭਰਤੀ ਦੀਆਂ ਜਿਹੜੀਆਂ ਰਹਿੰਦੀਆਂ ਪੋਸਟਾਂ ਨੇ ਉਹਨਾਂ ਨੂੰ ਆਪਾਂ ਕਿਵੇਂ ਲੈਣਾ ਹੈ। ਔਰ ਕੱਲੀ ਥੋੜੀ ਬਹੁਤੀ ਪੋਸਟ ਨਹੀਂ, ਇੱਕ ਛੋਟੀ ਲਿਸਟ ਨਹੀਂ, ਇੱਕ ਵੱਡੀ ਲਿਸਟ ਔਰ 3494 ਪੋਸਟਾਂ ਦੀ ਜਿਹੜੀ ਗੱਲ ਸੀ ਆਪਾਂ ਸ਼ੁਰੂ ਤੋਂ ਕਰਦੇ ਆ ਰਹੇ ਹਾਂ। ਔਰ ਉਹਦੇ ਵਿੱਚੋਂ ਆਪਣੇ ਭਰਾ ਹੈਂਡੀਕੈਪ ਜਿਹੜੇ ਨੇ ਉਹ ਲੱਗ ਚੁੱਕੇ ਨੇ। ਔਰ ਨੋਟ ਜੁਆਇਨਿੰਗ ਡਾਟਾ ਜਿਹੜਾ ਤੁਸੀਂ ਦੇਖਿਆ ਵੀ ਕੱਲ ਪਰਸੋਂ ਉਹਨਾਂ ਦਾ ਜਿਹੜੀ ਲਿਸਟ ਪਈ ਹੈ, ਤਾਂ ਅਸੀਂ ਤਾਂ ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਡਾਟਾ ਪਵਾ ਦਿੱਤਾ, ਪਰ ਕਿਉਂਕਿ ਨੋਟ ਜੁਆਇਨਿੰਗ ਵਾਲੇ ਸਾਥੀ ਲਗਾਤਾਰ ਮੀਟਿੰਗਾਂ ਜਿਹੜੀਆਂ ਆਪਦੀਆਂ ਸਮੇਂ-ਸਮੇਂ ਤੇ ਇੱਥੇ ਕਰਦੇ ਰਹੇ ਨੇ, ਉਸ ਦਿਨ ਵੀ ਜਿਸ ਦਿਨ ਉਹਨਾਂ ਦਾ ਡਾਟਾ ਪਿਆ, ਇੱਕ ਦਿਨ ਉਸੇ ਦਿਨ ਸਵੇਰੇ ਉਹ ਸਾਥੀ ਜਿਹੜਾ ਡਿਪਾਰਟਮੈਂਟ 'ਚ ਮਿਲ ਕੇ ਗਏ ਨੇ। ਇਹ ਉਹਨਾਂ ਦੀ ਮਿਹਨਤ ਦਾ ਫਲ ਹੈ, ਉਹ ਇਹ ਉਹਨਾਂ ਦੇ ਹੌਸਲੇ ਦੀ ਜੰਗ ਦੀ ਜਿੱਤ ਹੈ ਜਿਹੜੇ ਉਹ ਸਾਥੀ ਅੱਜ ਅਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਹੀ ਦਿਨਾਂ ਦੇ ਵਿੱਚ ਸਕੂਲਾਂ ਵਿੱਚ ਹੋਣਗੇ। ਤਾਂ ਸਾਥੀਓ, ਆਪਣੇ ਵੀ ਹੌਸਲੇ ਨੂੰ, ਆਪਣੇ ਵੀ ਜਜ਼ਬੇ ਨੂੰ, ਸਬਰ ਨੂੰ ਉੱਥੇ ਬਣਾ ਕੇ ਰੱਖੋ। ਆਓ, ਇਸ ਮੋਹਾਲੀ ਧਰਨੇ ਦੇ ਵਿੱਚ ਯੂਨੀਅਨ ਦਾ ਸਾਥ ਦਿਓ, ਤਾਂ ਜੋ ਆਪਾਂ ਜਿਹੜਾ ਹੈ ਇੱਥੋਂ ਆਪਦੀ ਪੋਸਟਾਂ ਦੀ ਜਿਹੜੀ ਜੰਗ ਹੈ ਉਹ ਜਿੱਤ ਸਕੀਏ। ਕੁਝ ਹੀ ਦਿਨਾਂ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ, ਡਿਪਾਰਟਮੈਂਟ ਸਕੂਲਾਂ 'ਚ ਭਾਵੇਂ ਛੁੱਟੀਆਂ ਨੇ, ਪਰ ਡਿਪਾਰਟਮੈਂਟ ਵੱਲੋਂ ਆਪਣੀ ਭਰਤੀ ਤੇ ਕੰਮ ਲਗਾਤਾਰ ਜਾਰੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਹੈ ਬਹੁਤ ਜਿਹੜੇ ਚੰਗੀਆਂ ਖਬਰਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਉਹ ਮਿਲਣਗੀਆਂ। ਪਰਮਾਤਮਾ ਇਸ ਗੱਲ ਤੇ ਮਿਹਰ ਕਰੇ, ਜਿੰਨੇ ਵੀ ਸਾਥੀ ਨੇ ਉਹ ਇੱਕ ਦਿਨ ਜਿੰਨੀ ਵੀ ਭਰਤੀ ਦੀਆਂ ਪੋਸਟਾਂ ਨੇ ਉਹ ਆਪਾਂ ਸਾਰੀਆਂ ਪੂਰੀਆਂ ਕਰਵਾਵਾਂਗੇ। ਕੋਈ ਵੀ ਪੋਸਟ ਜਿਹੜੀ ਹੈ ਉਹ ਆਪਾਂ ਖਾਲੀ ਨਹੀਂ ਛੱਡਾਂਗੇ। ਅੱਜ ਵੀ ਯੂਨੀਅਨ ਦੀ ਜਥੇਬੰਦੀ ਦੀ ਸੀਐਮ ਹਾਊਸ ਵਿਖੇ ਆਪਣੇ ਸੀਐਮ ਸਾਹਿਬ ਦੇ ਪਰਸਨਲ ਸਕੱਤਰ ਦੇ ਨਾਲ ਮੀਟਿੰਗ ਹੈ। ਥੋੜੀ ਦੇਰ ਬਾਅਦ ਸਾਥੀ ਜਿਹੜੇ ਨੇ ਉੱਥੇ ਜਾਣਗੇ। ਉਸ ਮੀਟਿੰਗ ਦਾ ਹਾਲ ਵੀ ਜਿਹੜਾ ਹੈ ਉਹ ਤੁਹਾਨੂੰ ਅਸੀਂ ਲਾਈਵ ਦੇ ਮਾਧਿਅਮ ਰਾਹੀਂ ਦੱਸਾਂਗੇ। ਸਾਥੀਓ, ਸਾਡੀ ਲੜਾਈ ਸਿਰਫ ਰੁਜ਼ਗਾਰ ਦੀ ਹੈ, ਨੰਬਰਾਂ ਦੀ ਨਹੀਂ। ਇਸ ਵਾਸਤੇ ਖਬਰ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ, ਜਿਵੇਂ ਮਰਜ਼ੀ ਪਹੁੰਚੇ, ਭਾਵੇਂ ਕੋਈ ਮਰਜ਼ੀ ਪਹੁੰਚਾਵੇ। ਇਸ ਵਾਸਤੇ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਯੂਨੀਅਨ ਦਾ ਜਿਹੜਾ ਚੈਨਲ ਹੈ ETT 5994 ਬੇਰੁਜ਼ਗਾਰ ਅਧਿਆਪਕ, ਉਸ ਚੈਨਲ ਨੂੰ ਫੋਲੋ ਕਰੋ, ਵੱਧ ਤੋਂ ਵੱਧ ਲਾਈਵ ਕਰੋ। ਹਰ ਤੁਹਾਨੂੰ ਜਿਹੜੀ ਇਸ ਭਰਤੀ ਸੰਬੰਧੀ ਸਟੀਕ ਤੇ ਸੱਚੀ ਤੇ ਸਹੀ ਜਾਣਕਾਰੀ ਜਿਹੜੀ ਹੈ ਉਹ ਇਸ ਚੈਨਲ ਤੇ ਅੱਗੇ ਵੀ ਦਿੰਦੇ ਰਹੇ ਹਾਂ, ਅੱਜ ਵੀ ਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਦਿੰਦੇ ਰਵਾਂਗੇ। ਯੂਨੀਅਨ ਦੇ ਜਿਹੜੇ ਗਰੁੱਪ ਨੇ, ਅਸੀਂ ਸਿਰਫ ਉਸ ਗਰੁੱਪਾਂ ਦੀ ਹੀ ਜ਼ਿੰਮੇਵਾਰੀ ਚੱਕਦੇ ਹਾਂ, ਕਿਉਂਕਿ ਜੋ ਮੈਸੇਜ, ਜੋ ਫੰਡ ਦਾ ਮੈਸੇਜ ਹੈ, ਜੋ ਦੂਸਰਾ ਭਰਤੀ ਸੰਬੰਧੀ ਮੈਸੇਜ ਹੈ, ਉਹ ਅਸੀਂ ਉਸ ਗਰੁੱਪਾਂ ਦੇ ਵਿੱਚ ਪਾਇਆ ਜਾਂਦਾ ਹੈ। ਅਸੀਂ ਉਸ ਗਰੁੱਪਾਂ ਦੇ ਮੈਸੇਜ ਦੇ ਹੀ ਜਵਾਬਦੇਹ ਹਾਂ। ਸੋ ਇਸ ਵਾਸਤੇ ਸਾਡੇ ਨਾਮ ਵਰਤ ਕੇ ਖਰੇ ਹੋਰ ਵੀ ਸਾਥੀ ਕੋਈ ਕੰਮ ਕਰ ਸਕਦੇ ਨੇ, ਪਰ ਅਸੀਂ ਉਹਨਾਂ ਦੇ ਜਵਾਬਦੇਹ ਨਹੀਂ ਹਾਂ। ਸੋ ਇਸ ਵਾਸਤੇ ਸਾਥੀਆਂ ਨੂੰ ਬੇਨਤੀ ਹੈ, ਯੂਨੀਅਨ ਦੇ ਧਰਨਾ ਡੀਪੀਆਈ ਦਫ਼ਤਰ ਮੋਹਾਲੀ ਦੇ ਬਾਹਰ ਲਗਾਇਆ ਹੋਇਆ ਹੈ। ਸਾਰੇ ਸਾਥੀ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਜੋ ਫੈਸਲੇ ਆਉਣ ਵਾਲੇ ਦਿਨਾਂ ਵਿੱਚ ਭਰਤੀ ਦੇ ਸੰਬੰਧੀ ਲਏ ਜਾਣਗੇ, ਉਹਨਾਂ ਫੈਸਲਿਆਂ ਨੂੰ ਆਪਾਂ ਆਪਦੇ ਹੱਕ ਵਿੱਚ ਕਰਵਾ ਕੇ ਜਲਦੀ ਤੋਂ ਜਲਦੀ ਜਿਹੜਾ ਹੈ ਆਪਾਂ ਭਰਤੀ ਨੂੰ ਪੂਰਾ ਕਰਵਾ ਸਕੀਏ। ਆਉਣ ਵਾਲੇ ਅਗਲੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਾਥੀ ਗੋਪੀ ਜੀ, ਗੁਰਪ੍ਰੀਤ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਸਾਥੀਓ, ਜਿੰਨੇ ਵੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਹੋਏ ਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਕਈ ਸਾਥੀ ਕਮੈਂਟ ਕਰ ਰਿਹਾ ਵੀ ਯੂਨੀਅਨ ਭਰਤੀ ਖਰਾਬ ਕਰ ਰਹੀ ਹੈ, ਭਰਤੀ ਖਰਾਬ ਕਰ ਰਹੀ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਤੁਸੀਂ ਕੁਝ ਸ਼ਰਾਰਤੀ ਅਨਸਰ ਪਹਿਲਾਂ ਵੀ ਕਹਿੰਦੇ ਸੀ ਵੀ ਜਿਹੜੀ ਯੂਨੀਅਨ ਹੈਗੀ ਇਹ ਨਾਟ ਜੁਆਇਨਿੰਗ ਡਾਟਾ ਰੋਕ ਰਹੀ ਆ। ਸਾਥੀਓ, ਨਾਟ ਜੁਆਇਨਿੰਗ ਡਾਟਾ ਪੈ ਗਿਆ, ਸਾਥੀ ਨੇ ਸਟੇਸ਼ਨ ਚੁਆਇਸ ਵੀ ਹੋ ਗਈ, ਤੇ ਉਹਨਾਂ ਦੀ ਜਿੱਤ ਹੈਗੀ, ਉਹਨਾਂ ਨੇ ਸਾਥ ਦਿੱਤਾ, ਆਪਦੀ ਲੜਾਈ ਉਹਨਾਂ ਨੇ ਆਪ ਲੜੀ ਆ। ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਕਮੈਂਟ ਕਰ ਰਹੇ ਆ, ਸਾਥੀ ਇੱਥੇ ਬੈਠਣਾ ਇੰਨੀ ਠੰਡ ਦੇ ਵਿੱਚ ਵੀ ਬਹੁਤ ਔਖਾ ਗਾ। ਤੁਸੀਂ ਰਜਾਈਆਂ ਦੇ ਵਿੱਚ ਬਹਿ ਕੇ ਕਮੈਂਟ ਕਰ ਰਹੇ ਹੋ ਵੀ ਯੂਨੀਅਨ ਭਰਤੀ ਖਰਾਬ ਕਰ ਰਹੀ ਆ। ਜਦੋਂ ਸਿੱਖਿਆ ਮੰਤਰੀ ਇਹ ਕਹਿੰਦਾ ਸੀ ਵੀ ਅਸੀਂ ਭਰਤੀ ਕੈਰੀ ਫਾਰਵਰਡ ਕਰਨਾ ਬੈਕਲੌਗ ਆ ਜਿਹੜਾ, ਹੁਣ ਜਿਹੜਾ ਬੈਕਲੌਗ ਆਪਾਂ ਨੂੰ ਜਲਦੀ ਮਿਲਣ ਜਾ ਰਿਹਾ ਹੈਗਾ, ਇਹ ਸਾਰਾ ਯੂਨੀਅਨ ਦੀ ਬਦੌਲਤ, ਤੁਹਾਡੀ ਬਦੌਲਤ ਹੋਇਆ ਹੈਗਾ। ਅਗਰ ਯੂਨੀਅਨ ਇੱਥੇ ਤੱਕ ਨਾ ਲੈ ਕੇ ਆਉਂਦੀ ਭਰਤੀ ਨੂੰ ਤਾਂ ਕੈਰੀ ਫਾਰਵਰਡ ਕਰਕੇ ਹੁਣ ਤੁਸੀਂ ਨਵੀਂ ਭਰਤੀ ਸਰਕਾਰ ਨੇ ਦੇ ਦੇਣੀ ਸੀ, ਤੁਸੀਂ ਸਾਰੇ ਸੈਂਟਰਾਂ ਦੇ ਵਿੱਚ ਬੈਠੇ ਤਿਆਰੀ ਕਰ ਰਹੇ ਹੋਣੇ ਸੀ। ਇਸ ਕਰਕੇ ਕਮੈਂਟ ਕਰਨ ਨਾਲ ਤੇ ਜ਼ਮੀਨੀ ਲੜਾਈ ਦੇ ਵਿੱਚ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੈਗਾ। ਘਰਾਂ ਦੇ ਵਿੱਚ ਬੈਠ ਕੇ ਮੈਸੇਜ ਕਰਨੇ ਬਹੁਤ ਸੌਖੇ ਨੇ। ਇਸ ਕਰਕੇ ਰਿਕੁਐਸਟ ਆ ਸਾਰਿਆਂ ਨੂੰ, ਹੁਣ ਛੁੱਟੀਆਂ ਨੇ, ਇੱਥੇ ਆ ਕੇ ਜਥੇਬੰਦੀ ਦਾ ਸਾਥ ਦਿਓ। ਆਉਣ ਵਾਲਾ 2026 ਹੈ ਜਿਹੜਾ ਤੁਹਾਡੇ ਲਈ ਸਾਰਿਆਂ ਲਈ ਖੁਸ਼ੀਆਂ ਲੈ ਕੇ ਆ ਰਿਹਾ ਹੈਗਾ, ਤੁਹਾਡੇ ਘਰਾਂ ਦੇ ਵਿੱਚ ਰੁਜ਼ਗਾਰ ਲੈ ਕੇ ਆ ਰਿਹਾ ਹੈਗਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੇ ਸਾਥੀ ਇੱਥੇ ਨਹੀਂ ਪਹੁੰਚ ਸਕਦੇ, ਉਹ ਥੋੜ੍ਹਾ ਥੋੜ੍ਹਾ ਬਹੁਤ ਬਹੁਤਾ ਫੰਡ ਦਾ ਸਹਿਯੋਗ ਜ਼ਰੂਰ ਕਰੋ। ਅਗਲੀ ਗੱਲ ਭੈਣ ਆਪਣਾ ਅਮਨ ਰਾਜਪੁਰੇ ਤੋਂ ਕਰਨਗੇ।
ਹਾਂ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੈਂ ਸਾਰੀਆਂ ਭੈਣਾਂ ਤੇ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਧਰਨੇ ਤੇ।